ਅਸੀਂ ਇਸ ਵਕਤ ਖੜੇ ਹਾਂ ਤਲਵੰਡੀ ਸਿੱਬੂ ਬੰਨ੍ਹ ਦੇ ਉੱਤੇ, ਜਿੱਥੇ ਬੜੀ ਜ਼ਬਰਦਸਤ ਢਾਹ ਲੱਗੀ ਹੋਈ ਹੈ। ਵੀਰ ਸਾਡੇ ਪਹੁੰਚਣੇ ਸ਼ੁਰੂ ਹੋ ਗਏ ਨੇ ਤੇ ਸਾਰੇ ਜਿਹੜੇ ਵੀਰ ਇਹ ਵੀਡੀਓ ਨੂੰ ਦੇਖ ਰਹੇ ਹੋਣ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕ ਜਿਹੜੇ ਇੱਥੇ ਪਹੁੰਚਣ ਟਰੈਕਟਰ ਟਰਾਲੀਆਂ ਲੈ ਕੇ। ਇਹ ਬੰਨ੍ਹ ਹੈ ਜਿਹੜਾ ਸਾਡੇ ਬਿਲਕੁਲ ਤਕਰੀਬ 50 ਕੁ ਮੀਟਰ ਦੀ 50 ਮੀਟਰ ਨਹੀਂ, ਸੌਰੀ, 10-15 ਫੁੱਟ ਦਾ ਰਸਤਾ ਜਿਹੜਾ ਇਹ ਬੰਨ੍ਹ ਹੈ ਤੇ ਇੱਧਰ ਇਹ ਜਿਹੜਾ ਪਾਣੀ ਚੱਲ ਰਿਹਾ, ਤੁਹਾਨੂੰ ਤਸਵੀਰਾਂ ਲਾਈਵ ਦਿਖਾ ਰਹੇ ਹਾਂ। ਇਹ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ, ਜਿਹੜੀ ਬਹੁਤ ਜ਼ਿਆਦਾ ਬੰਦਿਆਂ ਦੀ ਲੋੜ ਪੈ ਗਈ ਆ ਵੀਰੋ, ਜਿਹੜੇ ਵੀ ਹੈਗੇ ਆ ਤੁਸੀਂ ਪਹੁੰਚੋ ਸਾਰੇ ਇੱਥੇ ਆਪਣੀਆਂ ਟਰੈਕਟਰ ਟਰਾਲੀਆਂ ਲੈ ਕੇ।
ਖੋਲਣਾ ਇੱਧਰੋਂ ਨਾ ਖੋਲਿਓ।
ਦੇਖੋ ਤੁਸੀਂ ਦਰਿਆ ਦੀ ਕਿੰਨੀ ਜ਼ਿਆਦਾ ਸਪੀਡ ਹੈ ਇੱਥੇ। ਮੇਰੇ ਵੀਰ ਸਾਰੇ ਮਿੱਟੀ ਦੇ ਥੈਲੇ ਲੈ ਕੇ ਪਹੁੰਚੋ ਇੱਥੇ, ਟਰਾਲੀਆਂ ਲੈ ਕੇ ਆਪਣੀਆਂ, ਜਿੰਨਾ ਵੀ ਆਪਾਂ ਮਿਹਨਤ ਕਰ ਸੀ। ਬੜਾ ਜ਼ਬਰਦਸਤ ਜਿਹੜੀ ਢਾਹ ਲੱਗੀ ਆ, ਆਹ ਬਿਲਕੁਲ ਬੰਨ੍ਹ ਨਾਲ ਪਹੁੰਚਿਆ ਹੋਇਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤਲਵੰਡੀ ਸਿੱਬੂ ਤੋਂ। ਸਟੱਡ ਜਿਹੜੇ ਆ ਉਹ ਬਣਾਏ ਜਾ ਰਹੇ ਆ, ਇਹਨਾਂ ਦੇ ਵਿੱਚ ਬੋਰੇ ਭਰ ਕੇ ਹੁਣ ਸਿੱਟੇ ਜਾਣਗੇ। ਇਹ ਵੀਰ ਅਸੀਂ ਖੜੇ ਆ ਇਸ ਵਕਤ ਨਵਾਂਸ਼ਹਿਰ ਦੇ ਸਤਲੁਜ ਦਰਿਆ ਦੇ ਬੰਨ੍ਹ ਭਾਟੇ ਦੇ ਕੋਲ ਤਲਵੰਡੀ ਸਿੱਬੂ, ਉੱਥੇ ਖੜੇ ਆ ਜਿੱਥੇ ਜ਼ਬਰਦਸਤ ਢਾਹ ਜਿਹੜੀ ਲੱਗੀ ਹੋਈ ਆ। ਪ੍ਰਧਾਨ ਜੀ ਇੱਥੇ ਨਾਲ ਨੇ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਆ ਜੀ, ਕਿੱਦਾਂ ਦਾ ਮਾਹੌਲ ਹੈ ਇਸ ਵੇਲੇ, ਕੀ ਹਾਲਾਤ ਨੇ?
ਦੇਖੋ, ਜੋ ਇਹ ਅੱਜ ਦੀ ਪੋਜੀਸ਼ਨ ਆ, ਪਹਿਲੇ ਦਿਨਾਂ ਨਾਲੋਂ ਕਾਫੀ ਨਾਜ਼ੁਕ ਬਣੀ ਹੋਈ ਆ। ਇਹ ਜਿਹੜਾ ਮਿਰਜ਼ਾਪੁਰ ਤਲਵੰਡੀ ਸੀਬੂ ਦਾ ਬੰਨ੍ਹ ਆ, ਅਸੀਂ ਦੇਖ ਰਹੇ ਆ ਵੀ ਜਿੱਦਾਂ ਪਹਿਲਾਂ ਪਿੱਛੇ ਪੁਆਇੰਟ ਸੀ ਧੈਂਗੜਪੁਰ, ਤਾਜੋਵਾਲ, ਪੰਦਰਾਵਲ, ਉਹਦੇ ਨਾਲੋਂ ਪਹਿਲਾਂ ਇੱਥੇ ਵੈਸਟ ਸੀ, ਕੋਈ ਇਦਾਂ ਦਾ ਡਰ ਵਾਲੀ ਨਹੀਂ ਗੱਲ ਸੀ। ਪਰ ਅੱਜ ਪਾਣੀ ਵਧਣ ਨਾਲ ਤੁਸੀਂ ਦੇਖ ਰਹੇ ਹੋ ਵੀ ਆਹ ਬੰਨ੍ਹ ਆ ਤੇ ਆਹ ਪਾਣੀ ਆ ਗਿਆ ਤੇ ਇਹ ਪਾਣੀ ਅੱਜ ਵਧਿਆ, ਉਹਦੇ ਨਾਲ ਢਾਹ ਲੱਗ ਗਈ, ਬੈਕ ਘੁੰਮ ਰਿਹਾ ਪਾਣੀ। ਤੇ ਇਹ ਘੁੰਮਣ ਨਾਲ ਜੇ ਇਹਦਾ ਪ੍ਰਬੰਧ ਨਾ ਕੀਤਾ ਗਿਆ ਤਾਂ ਇਹ ਘੱਟੋ ਘੱਟ ਫਿਲੌਰ ਤੱਕ ਮਾਰ ਕਰੂਗਾ ਇਹ ਪਾਣੀ। ਤੇ ਇਹਦੇ ਲਈ ਮੈਂ ਇਲਾਕਾ ਨਿਵਾਸੀਆਂ ਨੂੰ, ਸਾਰੇ ਲੋਕਾਂ ਨੂੰ, ਸਾਰੇ ਜਿੰਨੇ ਵੀ ਲੋਕ ਨੇ ਉਹ ਇੱਥੇ ਪਹੁੰਚਣ, ਇਹਨੂੰ ਬੰਨ੍ਹ ਨੂੰ ਅਸੀਂ ਸਾਂਭ ਸਕੀਏ। ਤੇ ਇਹਦੇ ਖਾਸ ਕਰਕੇ ਪਿੰਡਾਂ ਦੇ ਗ੍ਰਾਮ ਪੰਚਾਇਤਾਂ ਨੂੰ ਔਰ ਲੋਕਾਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਵੀ ਆਪਣੇ ਆਪਣੇ ਪਿੰਡਾਂ ਤੋਂ ਮਿੱਟੀ ਦੇ ਬੋਰੇ ਭਰ ਕੇ ਲੈ ਕੇ ਪਹੁੰਚੋ, ਕਿਉਂਕਿ ਥੋੜਾ ਜਿਹਾ ਪਿੱਛੇ ਵੀ ਜਿਹੜਾ ਪੁਲ ਵਾ ਭਾਲਟਾ ਕਲਾ ਤੋਂ ਜਿਹੜਾ ਆਂਦਾ, ਉਹ ਵੀ ਪੁਲ ਆਲੇ ਦੁਆਲਿਓਂ ਪੱਟੇ ਹੋਆ, ਹਜੇ ਨਵਾਂ ਬਣ ਰਿਹਾ ਸੀ, ਥੋੜਾ ਆਣਾ ਵੀ ਘੁੰਮ ਕੇ ਪਊਗਾ ਕਾਹਲੋਂ ਪਿੰਡ ਦਰਿਆਪੁਰ ਦੇ ਵਿੱਚ ਹੀ, ਕਿਰਪਾਲ ਸਾਗਰ ਦੇ ਵਿੱਚ ਹੀ।
ਮਿੱਟੀ ਦੇ ਬੋਰੇ ਲੈ ਕੇ ਖਾਸ ਕਰ ਅਪੀਲ ਕਰੋ ਜੀ।
ਸੋ ਅਸੀਂ ਲੱਗੇ ਹੋਏ ਆ ਤੇ ਰਾਤ ਤੱਕ, ਰਾਤ ਭਰ ਲੱਗਾਂਗੇ। ਤੇ ਇੱਥੇ ਜਿੰਨੇ ਵੀ ਵੀਰ ਪਹੁੰਚੇ ਹੋਆ ਸਾਰੇ ਲੱਗੇ ਹੋਆ। ਤੇ ਕੱਲ ਤੋਂ ਮੈਂ ਖਾਸ ਕਰਕੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿੱਦਾਂ 23 ਦੇ ਵਿੱਚ ਇੱਥੇ ਘੱਟੋ ਘੱਟ 20 ਤੋਂ 25 ਦਿਨ ਜੱਦੋ-ਜਹਿਦ ਕਰਨੀ ਪਈ ਸੀ, ਪ੍ਰਮਾਤਮਾ ਭਲੀ ਕਰੇ। ਤੇ ਸਾਡੇ ਅੰਗਦ ਸਾਹਿਬ ਵੀ ਪਹੁੰਚੇ ਹੋਆ ਤੇ ਹੋਰ ਵੀ ਲੋਕ ਜਿੰਨੇ ਵੀ ਵੀਰ ਇੱਥੇ ਪਹੁੰਚੇ ਆ ਉਹਨਾਂ ਦਾ ਧੰਨਵਾਦ। ਤੇ ਮੈਂ ਡੀਸੀ ਨਵਾਂ ਸ਼ਹਿਰ ਨੂੰ ਤੁਹਾਡੇ ਰਾਹੀਂ ਬੇਨਤੀ ਕਰਨੀ ਚਾਹੁੰਦਾ ਕਿ ਉਹ ਤੁਰੰਤ ਇੱਥੇ ਪ੍ਰਸ਼ਾਸਨ ਭੇਜਣ। ਵੈਸੇ ਤਾਂ ਮੇਰੀ ਐਸਡੀਓ ਸਾਹਿਬ ਨਾਲ ਗੱਲ ਹੋ ਗਈ ਸੀ ਤੇ ਇੱਥੇ ਵੱਧ ਮਸ਼ੀਨਾਂ ਦੀ ਤੇ ਵੱਧ ਲੋਕਾਂ ਦੀ ਲੋੜ ਆ।
ਹਾਂਜੀ, ਇਹ ਸਨ ਕੁਲਦੀਪ ਸਿੰਘ ਮਜੀਦਪੁਰ ਜੀ। ਤਾਂ ਸਾਡੇ ਨਾਲ ਇੱਥੇ ਅੰਗਦ ਜੀ ਵੀ ਮੌਜੂਦ। ਅੰਗਦ ਜੀ, ਕਿੱਦਾਂ ਸਥਿਤੀ ਲੱਗਦੀ ਹੈ ਇਸ ਵੇਲੇ?
ਸਥਿਤੀ ਨਾਜ਼ੁਕ ਹੀ ਹੈ ਬ੍ਰਦਰ, ਆਪਣੇ ਸਾਹਮਣੇ ਹੀ ਆ। ਮੈਨੂੰ ਹੁਣੇ ਅੱਧਾ ਪੌਣਾ ਘੰਟਾ ਪਹਿਲਾਂ ਫੋਨ ਆਇਆ ਸੀ ਤੇ ਉਸੇ ਵੇਲੇ ਮੈਂ ਪਹੁੰਚ ਗਿਆ ਸੀ ਤੇ ਇੱਥੇ ਪਿੰਡ ਵਾਲਿਆਂ ਨੇ ਸਾਂਭਿਆ ਹੋਇਆ। ਪਿੱਛੋਂ ਤਾਜੋਵਾਲ ਮਲਕਪੁਰ ਤੋਂ ਜਿਹੜੇ ਬੰਦੇ ਸੀਗੇ ਉਹ ਵੀ ਇੱਥੇ ਪਹੁੰਚ ਰਹੇ ਆਪਣੇ ਮੋਟਰਸਾਈਕਲਾਂ ਤੇ, ਟਰੈਕਟਰ ਟਰਾਲੀਆਂ ਤੇ। ਇੱਕ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਜਿਹੜਾ ਭਾਲਟੇ ਤੋਂ ਲਾਲੇਵਾਲ ਨੂੰ ਮੇਨ ਸੜਕ ਆਉਂਦੀ ਹੈ, ਜਿਹੜੀ 18 ਫੁੱਟ ਜਿਹੜੀ ਚੌੜੀ ਆ, ਉਸ ਤੋਂ ਨਾ ਆਇਓ, ਕਿਉਂਕਿ ਪਿੱਛੇ ਜਿਹੜਾ ਪੁਲੀ ਦਾ ਉਹਨਾਂ ਨੇ ਬੰਦ ਕੀਤੀ ਹੈ ਪੁਲੀ ਤੋਂ। ਤੇ ਜੇ ਇੱਥੇ ਆਣਾ ਮਦਦ ਕਰਾਉਣ ਤਾਂ ਪਲੀਜ਼ ਕਾਈਂਡਲੀ ਕਾਹਲੋਂ, ਦਰਿਆਪੁਰ ਐਂਡ ਬੈਰਸਾਲ ਹੋ ਕੇ ਤੁਸੀਂ ਜਿਹੜਾ ਮੇਨ ਸੜਕ ਤੇ ਚੜ੍ਹਨਾ, ਲਾਲੇਵਾਲ ਵੱਲ ਨੂੰ ਹੋਣਾ, ਤਾਂ ਹੀ ਤੁਸੀਂ ਗੱਡੀਆਂ 'ਚ ਉੱਥੋਂ ਪਹੁੰਚ ਸਕੋਗੇ। ਮੋਟਰਸਾਈਕਲ ਲੰਘਦੇ ਆ ਜਿਹੜਾ ਉਹ ਰਸਤਾ ਪਿੱਛਾ ਜਿਹੜਾ ਮੈਂ ਦੱਸਿਆ ਮੇਨ ਤੋਂ, ਪਰ ਗੱਡੀਆਂ ਵਾਸਤੇ ਇਹ ਰੂਟ ਰਹਿਣਾ। ਬਾਕੀ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਜਾਲ ਇਹਨਾਂ ਨੇ ਬੁੰਨੇ ਹੋਏ ਆ। ਜਿਹੜਾ ਐਸਡੀਓ ਆ, ਕੱਲ ਵੀ ਇਹਨੇ ਉੱਥੇ ਜਾਲ ਮੈਂ ਕਹਿ ਕੇ ਗੱਲ ਕਰਕੇ ਤੈਂਗੜਪੁਰ ਭਿਜਵਾਈ ਸੀ ਤੇ ਇਹਨਾਂ ਵੱਲੋਂ ਤਿਆਰੀ ਆ। ਬਾਕੀ ਮੈਨ ਪਾਵਰ ਦੀ ਥੋੜੀ ਲੋੜ ਆ, ਕੋਈ ਮੈਨ ਪਾਵਰ ਦੀ ਘਾਟ ਆ ਇੱਥੇ। ਸੋ ਅਪੀਲ ਇਹੀ ਆ ਸਾਰੇ ਇੱਥੇ ਪਹੁੰਚਣ।
ਹਾਂਜੀ, ਇਹ ਸਨ ਅੰਗਦ ਸਿੰਘ ਜਿਨ੍ਹਾਂ ਨੇ ਕਿਹਾ ਕਿ ਬੰਦਿਆਂ ਦੀ ਲੋੜ ਹੈ ਇੱਥੇ। ਮੈਂ ਵੀ ਸਾਰਿਆਂ ਨੂੰ ਇਹੀ ਅਪੀਲ ਕੀਤੀ ਪਹਿਲਾਂ ਇੱਥੇ ਆਉਣ ਤੋਂ ਰਸਤੇ ਦੇ ਵਿੱਚ ਹੀ ਕਿ ਵੱਧ ਤੋਂ ਵੱਧ ਬੰਦੇ ਜ਼ਰੂਰ ਪਹੁੰਚਣ, ਨਾਲ ਪਿੰਡਾਂ ਦੀ ਟਰਾਲੀਆਂ ਬੋਰਿਆਂ ਦੀਆਂ ਭਰ ਕੇ ਪਹੁੰਚੋ ਬਾਈ ਜੀ। ਇਹ ਪਿੰਡ ਪੈਂਦਾ ਆ ਰਾਹੋਂ ਇਲਾਕੇ ਦੇ ਵਿੱਚ, ਭਾਲਟੇ ਤੋਂ ਕੋਲੋਂ ਤਲਵੰਡੀ ਸਿੱਬੂ। ਪਹੁੰਚੋ ਇੱਥੇ ਵੀਰ, ਜ਼ਰੂਰ ਪਹੁੰਚੋ। ਆਪਾਂ ਇਹ ਬੰਨ ਨੂੰ ਬਚਾਉਣਾ, ਜਿੱਦਾਂ ਧੈਂਗੜਪੁਰ ਨੂੰ ਬਚਾਇਆ ਇਦਾਂ ਹੀ ਇਹਨੂੰ ਬਚਾਉਣਾ। ਪਹੁੰਚਣਾ ਇੱਥੇ ਵੀਰ ਸਾਰਿਆਂ ਨੇ, ਮੇਰੀ ਸਾਰਿਆਂ ਨੂੰ ਅਪੀਲ ਆ।
ਪ੍ਰਭਜੋਤ ਜੀ,
ਮਿੱਟੀ 'ਚ ਨਹੀਂ ਵੱਜਣਾ। ਭਾਜੀ, ਬਸ ਇਹੀ ਕਹਿਣਾ ਚਾਹੁੰਦੇ ਆ ਕਿ ਵੱਧ ਤੋਂ ਵੱਧ ਸੰਗਤ ਤੇ ਨੌਜਵਾਨ ਪਹੁੰਚੋ ਤੇ ਜਿੰਨੇ ਵੀ ਜਿਹੜੇ ਘਰਾਂ ਦੇ ਵਿੱਚ ਬੈਠੇ ਆ, ਇਹੀ ਬੇਨਤੀ ਆ ਵੀ ਥੈਲੇ ਮਿੱਟੀ ਦੇ ਨਾਲ ਭਰ ਕੇ ਲੈ ਕੇ ਆਓ ਤਾਂ ਕਿ ਜੋ ਸਾਰੇ ਜਣੇ ਹੈਲਪ ਹੋ ਸਕੇ। ਬਾਕੀ ਇਹ ਕਿਸੇ ਇਕੱਲੇ ਬੰਦੇ ਦਾ ਕੰਮ ਨਹੀਂ, ਸਾਰੇ ਭਰਾ ਜਦੋਂ ਇਹਦੇ ਵਿੱਚ ਹੋਣਗੇ ਤੇ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਬੰਨ੍ਹ ਬੰਨ੍ਹੇ ਜਾਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ, ਬੜੀ ਨਜ਼ਦੀਕ ਬੰਨ੍ਹ ਹੈ ਇਧਰੋਂ ਤੇ ਇੱਧਰ ਜਿਹੜਾ ਪਾਣੀ ਨੇੜੇ ਚੱਲ ਰਿਹਾ, ਬੜੀ ਵੱਡੀ ਬਿਲਕੁਲ ਨਾਲ ਹੀ ਜਿਹੜਾ ਲੱਗਾ ਹੋਇਆ ਹੈ ਤੇ ਹੁਣ ਇਹਨਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਆ, ਸਟੱਡ ਵੀ ਬੰਨ੍ਹੇ ਹੋਏ ਆ, ਵਿੱਚ ਬੋਰੇ ਸਿੱਟ ਕੇ ਕੰਮ ਚਲਾਵਾਂਗੇ। ਸਾਰੇ ਵੀਰ ਪਹੁੰਚਣ ਨਾਲ ਦੀ ਨਾਲ, ਸਾਰੇ ਵੀਰ ਥੋੜਾ ਜਿਹਾ ਆਪਣਾ ਬਚਾਅ ਵੀ ਰੱਖਣ ਆਪਣਾ। ਥੈਲੇ ਭਰਾ ਦਿਓ ਜਿਹੜੇ ਵੀਰ ਸਾਰੇ ਹੈਗੇ ਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਤਲਵੰਡੀ ਸਿੱਬੂ ਤੋਂ।